ਮੁੰਡੇ ਨੂੰ ਰੀਲ ਬਣਾਉਣੀ ਪਈ ਮਹਿੰਗੀ, ਜਾ*ਨ ਜੋ*ਖਿਮ ਵਿੱਚ ਪਾ ਕੇ ਬਣਾ ਰਿਹਾ ਸੀ ਵੀਡੀਓ। ਅਚਾਨਕ ਖੁੱਲ ਗਿਆ ਡੈਮ ਦਾ ਗੇਟ, ਦੇਖੋ ਕਿਵੇਂ ਪਾਣੀ ਦੇ ਤੇਜ਼ ਵਹਾਅ 'ਚ ਰੁੜਿਆ ਮੁੰਡਾ, ਕੈਮਰੇ 'ਚ ਕੈਦ ਹੋਈ ਸਾਰੀ ਘਟਨਾ। ਉੜੀਸਾ 'ਚ 22 ਸਾਲ ਦੇ ਸਾਗਰ ਦੀ ਜਾਨ ਉਸ ਸਮੇਂ ਖਤਰੇ 'ਚ ਪੈ ਜਾਂਦੀ ਹੈ ਜਦੋਂ ਉਸ ਵੱਲੋਂ ਝਰਨੇ ਤੇ ਖੜ ਕੇ ਇੱਕ ਵੀਡੀਓ ਬਣਾਈ ਜਾਂਦੀ ਹੈ।
ਅਚਾਨਕ ਝਰਨੇ ਦੇ ਤੇਜ਼ ਵਹਾਅ ਵਿੱਚ ਉਹ ਫਸ ਗਿਆ। ਇਹ ਘਟਨਾ ਉਦੋਂ ਵਾਪਰੀ ਜਦੋਂ ਸਾਗਰ ਝਰਨੇ ਵਿੱਚ ਸਥਿਤ ਇੱਕ ਚੱਟਾਨ ਤੇ ਖੜਾ ਸੀ ਅਤੇ ਕੈਮਰੇ ਰਾਹੀਂ ਵੀਡੀਓ ਰਿਕਾਰਡ ਕਰ ਰਿਹਾ ਸੀ। ਪਾਣੀ ਦਾ ਵਹਾਅ ਅਚਾਨਕ ਤੇਜ਼ ਹੋ ਗਿਆ ਕਿ ਉਹ ਆਪਣੀ ਜਗ੍ਹਾ ਤੋਂ ਵਗਦੇ ਪਾਣੀ ਦੇ ਤੇਜ਼ ਵਹਾਅ ਵਿੱਚ ਵਹਿ ਗਿਆ। ਇਸ ਘਟਨਾ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਰਿਹਾ, ਜਿਸ ਵਿੱਚ ਉਸ ਨੂੰ ਬਚਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ, ਪਰ ਵਹਾਅ ਤੇਜ਼ ਹੋਣ ਕਾਰਨ ਬਚਾਅ ਕਾਰਜ ਅਸਫਲ ਰਿਹਾ। ਮਾਛਕੁੰਡਾ ਡੈਮ ਦੇ ਅਧਿਕਾਰੀਆਂ ਨੇ ਭਾਰੀ ਬਾਰਿਸ਼ ਕਾਰਨ ਲਮਤਾਪੁੱਟ ਖੇਤਰ ਵਿੱਚ ਲਗਭਗ 2000 ਕਿਊਸਿਕ ਪਾਣੀ ਛੱਡਿਆ ਸੀ, ਜਿਸ ਕਾਰਨ ਹੇਠਲੇ ਖੇਤਰਾਂ ਵਿੱਚ ਪਾਣੀ ਦਾ ਪੱਧਰ ਅਚਾਨਕ ਵੱਧ ਗਿਆ। ਇਸ ਅਚਾਨਕ ਆਏ ਹੜ੍ਹ ਕਾਰਨ ਸਾਗਰ ਝਰਨੇ ਵਿੱਚ ਫਸ ਗਿਆ ਤੇ ਸਥਾਨਕ ਲੋਕ ਅਤੇ ਸੈਲਾਨੀ ਉਸ ਦੀ ਮਦਦ ਲਈ ਇਕੱਠੇ ਹੋ ਗਏ। ਘਟਨਾ ਦੀ ਸੂਚਨਾ ਮਿਲਦੇ ਹੀ ਸਥਾਨਕ ਪੁਲਿਸ ਅਤੇ ਫਾਇਰ ਸਰਵਿਸ ਟੀਮ ਮੌਕੇ ਤੇ ਪਹੁੰਚ ਗਈ ਤੇ ਬਚਾਅ ਕਾਰਜਾਂ ਵਿੱਚ ਲੱਗੀਆਂ ਹੋਈਆਂ ਨੇ।
ਮੁੰਡੇ ਨੂੰ ਰੀਲ ਬਣਾਉਣੀ ਪਈ ਮਹਿੰਗੀ, ਜਾ*ਨ ਜੋ*ਖਿਮ ਵਿੱਚ ਪਾ ਕੇ ਬਣਾ ਰਿਹਾ ਸੀ ਵੀਡੀਓ। ਅਚਾਨਕ ਖੁੱਲ ਗਿਆ ਡੈਮ ਦਾ ਗੇਟ, ਦੇਖੋ ਕਿਵੇਂ ਪਾਣੀ ਦੇ ਤੇਜ਼ ਵਹਾਅ 'ਚ ਰੁੜਿਆ ਮੁੰਡਾ, ਕੈਮਰੇ 'ਚ ਕੈਦ ਹੋਈ ਸਾਰੀ ਘਟਨਾ। ਉੜੀਸਾ 'ਚ 22 ਸਾਲ ਦੇ ਸਾਗਰ ਦੀ ਜਾਨ ਉਸ ਸਮੇਂ ਖਤਰੇ 'ਚ ਪੈ ਜਾਂਦੀ ਹੈ ਜਦੋਂ ਉਸ ਵੱਲੋਂ ਝਰਨੇ ਤੇ ਖੜ ਕੇ ਇੱਕ ਵੀਡੀਓ ਬਣਾਈ ਜਾਂਦੀ ਹੈ।
ਅਚਾਨਕ ਝਰਨੇ ਦੇ ਤੇਜ਼ ਵਹਾਅ ਵਿੱਚ ਉਹ ਫਸ ਗਿਆ। ਇਹ ਘਟਨਾ ਉਦੋਂ ਵਾਪਰੀ ਜਦੋਂ ਸਾਗਰ ਝਰਨੇ ਵਿੱਚ ਸਥਿਤ ਇੱਕ ਚੱਟਾਨ ਤੇ ਖੜਾ ਸੀ ਅਤੇ ਕੈਮਰੇ ਰਾਹੀਂ ਵੀਡੀਓ ਰਿਕਾਰਡ ਕਰ ਰਿਹਾ ਸੀ। ਪਾਣੀ ਦਾ ਵਹਾਅ ਅਚਾਨਕ ਤੇਜ਼ ਹੋ ਗਿਆ ਕਿ ਉਹ ਆਪਣੀ ਜਗ੍ਹਾ ਤੋਂ ਵਗਦੇ ਪਾਣੀ ਦੇ ਤੇਜ਼ ਵਹਾਅ ਵਿੱਚ ਵਹਿ ਗਿਆ। ਇਸ ਘਟਨਾ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਰਿਹਾ, ਜਿਸ ਵਿੱਚ ਉਸ ਨੂੰ ਬਚਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ, ਪਰ ਵਹਾਅ ਤੇਜ਼ ਹੋਣ ਕਾਰਨ ਬਚਾਅ ਕਾਰਜ ਅਸਫਲ ਰਿਹਾ। ਮਾਛਕੁੰਡਾ ਡੈਮ ਦੇ ਅਧਿਕਾਰੀਆਂ ਨੇ ਭਾਰੀ ਬਾਰਿਸ਼ ਕਾਰਨ ਲਮਤਾਪੁੱਟ ਖੇਤਰ ਵਿੱਚ ਲਗਭਗ 2000 ਕਿਊਸਿਕ ਪਾਣੀ ਛੱਡਿਆ ਸੀ, ਜਿਸ ਕਾਰਨ ਹੇਠਲੇ ਖੇਤਰਾਂ ਵਿੱਚ ਪਾਣੀ ਦਾ ਪੱਧਰ ਅਚਾਨਕ ਵੱਧ ਗਿਆ। ਇਸ ਅਚਾਨਕ ਆਏ ਹੜ੍ਹ ਕਾਰਨ ਸਾਗਰ ਝਰਨੇ ਵਿੱਚ ਫਸ ਗਿਆ ਤੇ ਸਥਾਨਕ ਲੋਕ ਅਤੇ ਸੈਲਾਨੀ ਉਸ ਦੀ ਮਦਦ ਲਈ ਇਕੱਠੇ ਹੋ ਗਏ। ਘਟਨਾ ਦੀ ਸੂਚਨਾ ਮਿਲਦੇ ਹੀ ਸਥਾਨਕ ਪੁਲਿਸ ਅਤੇ ਫਾਇਰ ਸਰਵਿਸ ਟੀਮ ਮੌਕੇ ਤੇ ਪਹੁੰਚ ਗਈ ਤੇ ਬਚਾਅ ਕਾਰਜਾਂ ਵਿੱਚ ਲੱਗੀਆਂ ਹੋਈਆਂ ਨੇ।
ਮੁੰਡੇ ਨੂੰ ਰੀਲ ਬਣਾਉਣੀ ਪਈ ਮਹਿੰਗੀ, ਜਾ*ਨ ਜੋ*ਖਿਮ ਵਿੱਚ ਪਾ ਕੇ ਬਣਾ ਰਿਹਾ ਸੀ ਵੀਡੀਓ। ਅਚਾਨਕ ਖੁੱਲ ਗਿਆ ਡੈਮ ਦਾ ਗੇਟ, ਦੇਖੋ ਕਿਵੇਂ ਪਾਣੀ ਦੇ ਤੇਜ਼ ਵਹਾਅ 'ਚ ਰੁੜਿਆ ਮੁੰਡਾ, ਕੈਮਰੇ 'ਚ ਕੈਦ ਹੋਈ ਸਾਰੀ ਘਟਨਾ। ਉੜੀਸਾ 'ਚ 22 ਸਾਲ ਦੇ ਸਾਗਰ ਦੀ ਜਾਨ ਉਸ ਸਮੇਂ ਖਤਰੇ 'ਚ ਪੈ ਜਾਂਦੀ ਹੈ ਜਦੋਂ ਉਸ ਵੱਲੋਂ ਝਰਨੇ ਤੇ ਖੜ ਕੇ ਇੱਕ ਵੀਡੀਓ ਬਣਾਈ ਜਾਂਦੀ ਹੈ।
ਅਚਾਨਕ ਝਰਨੇ ਦੇ ਤੇਜ਼ ਵਹਾਅ ਵਿੱਚੋਂ ਫਸ ਗਿਆ। ਇਹ ਘਟਨਾ ਉਦੋਂ ਵਾਪਰੀ ਜਦੋਂ ਸਾਗਰ ਝਰਨੇ ਵਿੱਚ ਸਥਿਤ ਇੱਕ ਚੱਟਾਨ ਤੇ ਖੜਾ ਸੀ ਅਤੇ ਕੈਮਰੇ ਰਾਹੀਂ ਵੀਡੀਓ ਰਿਕਾਰਡ ਕਰ ਰਿਹਾ ਸੀ। ਪਾਣੀ ਦਾ ਵਹਾਅ ਅਚਾਨਕ ਤੇਜ਼ ਹੋ ਗਿਆ ਕਿ ਉਹ ਆਪਣੀ ਜਗ੍ਹਾ ਤੋਂ ਵਗਦੇ ਪਾਣੀ ਦੇ ਤੇਜ਼ ਵਹਾਅ ਵਿੱਚ ਵਹਿ ਗਿਆ। ਇਸ ਘਟਨਾ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਰਿਹਾ, ਜਿਸ ਵਿੱਚ ਉਸ ਨੂੰ ਬਚਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ, ਪਰ ਵਹਾਅ ਤੇਜ਼ ਹੋਣ ਕਾਰਨ ਬਚਾਅ ਕਾਰਜ ਅਸਫਲ ਰਿਹਾ। ਮਾਚਕੁੰਡਾ ਡੈਮ ਦੇ ਅਧਿਕਾਰੀਆਂ ਨੇ ਭਾਰੀ ਬਾਰਿਸ਼ ਕਾਰਨ ਲਮਤਾਪੁੱਟ ਖੇਤਰ ਵਿੱਚ ਲਗਭਗ 2000 ਕਿਊਸਿਕ ਪਾਣੀ ਛੱਡਿਆ ਸੀ, ਜਿਸ ਕਾਰਨ ਹੇਠਲੇ ਖੇਤਰਾਂ ਵਿੱਚ ਪਾਣੀ ਦਾ ਪੱਧਰ ਅਚਾਨਕ ਵੱਧ ਗਿਆ। ਇਸ ਅਚਾਨਕ ਆਏ ਹੜ੍ਹ ਕਾਰਨ ਸਾਗਰ ਝਰਨੇ ਵਿੱਚ ਫਸ ਗਿਆ ਤੇ ਸਥਾਨਕ ਲੋਕ ਅਤੇ ਸੈਲਾਨੀ ਉਸ ਦੀ ਮਦਦ ਲਈ ਇਕੱਠੇ ਹੋ ਗਏ। ਘਟਨਾ ਦੀ ਸੂਚਨਾ ਮਿਲਦੇ ਹੀ ਸਥਾਨਕ ਪੁਲਿਸ ਅਤੇ ਫਾਇਰ ਸਰਵਿਸ ਟੀਮ ਮੌਕੇ ਤੇ ਪਹੁੰਚ ਗਈ ਤੇ ਬਚਾਅ ਕਾਰਜਾਂ ਵਿੱਚ ਲੱਗੀਆਂ ਹੋਈਆਂ ਨੇ।